ਜੀ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਪੰਜਾਬੀ YouTube channel ਜਿਸ ਦਾ ਨਾਮ ਹੈ Boldi kitab ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕਿਤਾਬ ਰਾਣੀ ਤੱਤ ਸੋਹਿਲੇ ਧੂੜ ਮਿੱਟੀ ਕੇ। ਇਹਨਾਂ ਦੇ ਲੇਖਕ ਹੈ ਜੀ ਹਰਮਨਜੀਤ ਸਿੰਘ ਸਨ of Gurtej Singh, ਪਿੰਡ ਤੇ ਡਾਕਖਾਨਾ ਖਿਆਲਾ ਕਲਾਂ, ਤਹਿਸੀਲ ਜ਼ਿਲ੍ਹਾ ਮਾਨਸਾ, ਪੰਜਾਬ, ਪਿੰਨ ਕੋਡ ਪੰਦਰਾਂ ਪੰਦਰਾਂ ਜ਼ੀਰੋ ਅੱਠ। ਤੇ ਪ੍ਰਕਾਸ਼ਕ ਕੀਤੀ ਹੈ ਜੀ ਇਹ ਕਲਰਜ਼ ਆਫ ਪੰਜਾਬ ਹਾਰਪ ਫਾਰਮਰ ਨੇ। ਪ੍ਰਿੰਟ ਵੈਲ ਹੋਈ ਹੈ ਇੱਕ ਸੌ ਛਾਪੀ ਗਈ ਹੈ ਇੱਕ ਸੌ ਛਿਆਲੀ ਇੰਡਸਟਰੀਅਲ ਫੋਕਲ ਪੁਆਇੰਟ ਅੰਮ੍ਰਿਤਸਰ ਹੋਰਾਂ ਵੱਲੋਂ। ਉਹ ਜੀ ਅੱਗੇ ਪੜ੍ਹਦੇ ਹਾਂ ਜੀ ਕੀ ਆ। ਧਰਤੀ ਦੀ ਤੋਰ, ਦੇਹਾਂ ਦੀ ਫੁਰਤੀ, ਭਾਸ਼ਾ ਦੀ ਤਾਜ਼ਗੀ, ਗੂੰਜਦੇ ਵਣਾਂ ਅਤੇ ਰੋੜੀਆਂ ਦੇ ਨਾਮ। ਜੀ ਇਸ ਤੋਂ ਬਾਅਦ ਦਾ ਤਤਕਰਾ ਆਪਾਂ ਇਹਨੂੰ ਦੋ ਦੋ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੇ ਭਾਗ ਅਲੱਗ-ਅਲੱਗ ਅਪਲੋਡ ਕੀਤੇ ਜਾਣ। ਜਿਵੇਂ ਪਹਿਲਾ ਭਾਗ ਹੈ ਜੀ ਇਹਦਾ ਸੋਭਾ ਸਗਨ। ਸ਼ੁਰੂ ਕਰਦੇ ਹਾਂ ਜੀ। ਸੋਭਾ ਸਗਨ। ਹਲਕੀ ਧੁੱਪ ਦੇ ਲਗਣ ਦੀ, ਸ਼ਾਂਤ ਹਵਾ ਦੇ ਵਗਣ ਦੀ, ਤਾਰਾ ਗਣ ਦੇ ਜਗਣ ਦੀ, ਸੋਭਾ ਤੇਰੇ ਸਗਨ ਦੀ। ਆਪ ਹੁਦਰੀਆਂ ਝੜੀਆਂ ਵਾਲੇ ਖਿੱਤੇ ਵਿੱਚ ਸੰਘਣੀਆਂ ਛਾਵਾਂ ਦੇ ਜੰਗਲ ਦਾ ਇੱਕ ਟੋਟਾ, ਜਿੱਥੇ ਤੋਤਿਆਂ ਦੀਆਂ ਭਿੱਜੀਆਂ ਆਵਾਜ਼ਾਂ ਦਾ ਰਾਜ ਹੈ ਤੇ ਉੱਡਣੀਆਂ ਛਿਪਕਲੀਆਂ ਮੇਲਣਾਂ ਬਣ ਬਣ ਕੇ ਨਿਕਲਦੀਆਂ ਹਨ। ਮੇਰੀ ਗੱਲ ਉੱਥੋਂ ਸ਼ੁਰੂ ਹੁੰਦੀ ਹੈ, ਗੂੜ੍ਹੀ ਹਰੀ ਸਲਤਨਤ ਦੇ ਅਣਘੜ ਵਿਸਥਾਰੇ, ਅਤੋਲਵੀਂ ਮਿੱਟੀ ਦਾ ਗੜਗੱਜ ਹੁਸਨ ਤੇ ਪ੍ਰਾਚੀਨ ਰੁੱਖਾਂ ਨਾਲ ਘਿਰੀਆਂ ਸੁਲਤਾਨ ਝੀਲਾਂ। ਮੇਰਾ ਮੰਨਣਾ ਹੈ ਕਿ ਮੂਲ ਰੂਪ ਵਿੱਚ ਸਾਡਾ ਸਭ ਦਾ ਹੀ ਸੰਬੰਧ ਕਿਸੇ ਇਸ ਤਰ੍ਹਾਂ ਦੀ ਧਰਤ ਦੀ ਪ੍ਰਦੱਖਣਾ ਨਾਲ ਹੈ ਜੋ ਅਕਲ ਕਲਾ ਭਰਪੂਰ ਹੈ, ਨਿਰਲੱਜ ਹੈ, ਖਰੀ ਅਤੇ ਟਕਸਾਲੀ ਹੈ। ਭਾਵੇਂ ਅਸੀਂ ਕਿੱਥੋਂ ਕਿੱਥੇ ਪੁੱਜ ਗਏ ਹਾਂ, ਪਰ ਸਾਡੇ ਪੋਟੇ ਅੱਜ ਵੀ ਜੰਗਲੀ ਜਲੌ ਨੂੰ ਤਾਂਘਦੇ ਨੇ। ਵਣਾਂ ਦੇ ਸਿੱਲ੍ਹੇ ਤੇ ਘੋਰ ਹਨੇਰੇ ਵਿੱਚ ਸਾਡੀਆਂ ਪੈੜਾਂ ਅੱਜ ਵੀ ਜਗਦੀਆਂ ਨੇ। ਯੁੱਗਾਂ ਪੁਰਾਣੇ ਦਰੱਖਤਾਂ ਦੀਆਂ ਛਾਵਾਂ ਅੱਜ ਵੀ ਸਾਡਾ ਪਿੱਛਾ ਕਰਦੀਆਂ ਨੇ। ਉਹ ਥਾਂ ਜਿੱਥੇ ਆਦਿ ਨੈਣ ਲਿਸ਼ਕੇ, ਕੋਸੀਆਂ ਛਾਤੀਆਂ 'ਚ ਪਹਿਲਾ ਪਹਿਲਾ ਦੁੱਧ ਉਤਰਿਆ, ਪ੍ਰਥਮ ਛੜੱਪੇ ਵੱਜੇ, ਦੇਹਾਂ 'ਚ ਲਚਕ ਫਿਰੀ, ਵੇਲਾਂ ਵਰਗੀਆਂ ਘੰਘਰੋੜਾਂ 'ਤੇ ਮਨੁੱਖਤਾ ਦਾ ਪਹਿਲਾ ਫੁੱਲ ਖਿੜਿਆ, ਕਿਸੇ ਡਾਲੀਦਾਰ ਭਾਸ਼ਾ ਨੇ ਆਕਾਰ ਲਿਆ। ਅੜਬ ਝਾੜਾਂ ਨੂੰ ਚੀਰਦੇ ਪਹਿਲੇ ਪਹਿਲੇ ਰਾਹ ਅਤੇ ਮੋੜ ਬਣੇ, ਜਿਨ੍ਹਾਂ ਤੋਂ ਅਸੀਂ ਸਾਰੇ ਮੁੜਦੇ ਰਹੇ ਤੇ ਅੱਗੇ ਵਧਦੇ ਗਏ। ਕੁਦਰਤ ਵਿੱਚ ਪਸਾਰੇ ਦਾ ਸਿਧਾਂਤ ਬੜਾ ਤੀਬਰ ਹੈ, ਸਹਿਜ ਰੂਪ ਵਿੱਚ ਫੈਲਾਅ ਹੋ ਰਿਹਾ ਹੈ। ਜੇ ਅਸੀਂ ਗੱਲ ਕਰੀਏ ਸਾਡੀਆਂ ਆਪਣੀਆਂ ਪੈਰਾਂ 'ਤੇ ਖੜ੍ਹੇ ਹੋ ਸਕਣ ਦੀ, ਸਾਡੀ ਸਿੱਧੀ ਪਿੱਠ ਦੀ, ਸਾਡੀ ਤੁਰ ਸਕਣ ਦੀ ਕਾਬਲੀਅਤ ਦੀ, ਸਾਡੀ ਸੋਹਣੀ ਤੋਰ ਦੀ, ਤਾਂ ਇਸ ਪਿੱਛੇ ਉਹਨਾਂ ਬਾਨਰਾਂ, ਬਾਨਰ ਮਾਨਵਾਂ ਦੀਆਂ ਪਿੰਜਣੀਆਂ, ਫੁਰਤੀਲੀਆਂ ਛਾਲਾਂ, ਪੌਣ ਪਾਣੀਆਂ, ਧੁੱਪਾਂ ਛਾਵਾਂ ਤੇ ਰੁੱਖਾਂ ਦੇ ਉਹਨਾਂ ਟਾਹਣਾਂ ਦੀ ਉਮਰ ਲੰਮੀ ਸਾਧਨਾ ਹੈ, ਜਿਨ੍ਹਾਂ ਤੋਂ ਸਾਡੇ ਪੂਰਵਜ ਉਤਰ ਕੇ ਖੁੱਲ੍ਹੀ ਜ਼ਮੀਨ 'ਤੇ ਫਿਰਤ ਕਰਨ ਲੱਗੇ। ਹੌਲੀ-ਹੌਲੀ ਸੋਚ, ਸਮਝ ਤੇ ਭਾਸ਼ਾ ਵਿੱਚ ਅਥਰਾ ਵਿਕਾਸ ਹੋਣ ਲੱਗਾ। ਕਾਸ਼ਨੀ ਬਰੂਹਾਂ 'ਤੇ ਗੁਲਾਬੀ ਪਾਣੀ ਵਗ ਪਏ।
ਸੁਰਮਈ ਹੱਦ ਉੱਤੇ ਲਾਲ ਦੀਵੇ ਜਗ ਪਏ। ਮੂੰਗੀਆਂ ਬਨੇਰਿਆਂ 'ਤੇ ਮੋਰ ਨੀਲੇ ਬਹਿ ਗਏ। ਗੁਲਾਨਾਰੀ ਕੰਧ 'ਤੇ ਬਦਾਮੀ ਫੁੱਲ ਪੈ ਗਏ। ਫਲਾਂ ਨੂੰ ਟੁੱਕਦੇ ਜਾਂ ਜ਼ਮੀਨ ਤੋਂ ਦਾਣੇ ਚੁਗਦੇ ਕਿਸੇ ਪੰਛੀ ਅੰਦਰ ਕੋਈ ਬੀਜ ਲੰਘ ਗਿਆ। ਪੰਛੀ ਨੇ ਉਡਾਣ ਭਰੀ ਤੇ ਬੀਜ ਉਹਦੇ ਪੇਟ ਦੀਆਂ ਆਂਦਰਾਂ 'ਚ ਸਫ਼ਰ ਤੈਅ ਕਰਨ ਲੱਗਾ। ਮੀਲਾਂ ਬੱਧੀ ਉੱਡਦਾ ਹੋਇਆ ਪੰਛੀ ਹੁਣ ਕਿਸੇ ਹੋਰ ਧਰਤ ਟੁਕੜੇ ਉੱਤੋਂ ਦੀ ਲੰਘ ਰਿਹਾ ਸੀ। ਉੱਪਰੋਂ ਬਿੱਠ ਕਰੀ ਤੇ ਉਸ ਦੇ ਮਲ ਵਿੱਚ ਸ਼ਾਮਲ ਹੋ ਕੇ ਬੀਜ ਹੁਣ ਨਵੀਆਂ ਧੁੱਪਾਂ ਵਾਲੀ ਧਰਤ 'ਤੇ ਆਣ ਡਿੱਗਾ। ਮਿੱਟੀ ਨੇ ਵੀ ਉਸ ਨੂੰ ਆਧਾਰ ਬਖ਼ਸ਼ਿਆ ਤੇ ਬੀਜ ਫੁੱਟ ਆਇਆ। ਹੁਣ ਬੂਟਾ ਜਵਾਨ ਹੈ ਤੇ ਛਾਵਾਂ ਬਣਦਾ ਹੈ। ਕਿਹੜੇ ਬੀਜ ਨੂੰ ਕਿਹੜੇ ਪੰਛੀ ਨੇ ਕਦੋਂ ਨਿਗਲਣਾ ਸੀ ਤੇ ਕਿਸ ਹਾਲਾਤ ਵਿੱਚ ਕਿਹੜੀ ਥਾਂ 'ਤੇ ਜਾ ਕੇ ਉਹਦਾ ਪਾਲਣ-ਪੋਸ਼ਣ ਹੋਣਾ ਸੀ, ਇਹ ਪਰਮ ਹੁਕਮ ਹੀ ਤਾਂ ਸੀ। ਜੇ ਕਿਸੇ ਬੀਜ ਨੇ ਉੱਗਣਾ ਹੀ ਹੋਵੇ ਤਾਂ ਉਹ ਪੰਛੀਆਂ ਦਿਆਂ ਪੰਜਿਆਂ ਨਾਲ ਚੁੱਕ ਕੇ ਸਾਗਰਾਂ ਦੀ ਸੈਰ ਵੀ ਕਰ ਆਉਂਦਾ ਤੇ ਪਰਲੇ ਟਾਪੂਆਂ 'ਤੇ ਫੁੱਟ ਵੀ ਆਉਂਦਾ। ਮਧੂ-ਮੱਖੀਆਂ ਫੁੱਲਾਂ ਤੋਂ ਲੈਣ ਤਾਂ ਰਸ ਆਉਂਦੀਆਂ ਨੇ, ਪਰ ਉਹਨਾਂ ਨੂੰ ਕੀ ਪਤਾ ਕਿ ਕੁਦਰਤ ਉਹਨਾਂ ਦੇ ਮਾਧਿਅਮ ਰਾਹੀਂ ਪਰਾਗਣ ਦਾ ਵੱਡਾ ਕਾਰਜ ਵੀ ਕਰਵਾ ਰਿਹਾ ਹੈ। ਜਿਹੜੇ ਕਣ ਨੇ ਜਿੱਥੇ ਜਾਣਾ ਹੁੰਦਾ, ਉੱਥੇ ਚਲਾ ਹੀ ਜਾਂਦਾ। ਕੁਦਰਤ ਅਤਿ ਮਹੀਨ, ਅਤਿ ਵਿਸ਼ਾਲ। ਇੱਕ ਗੁਰੂ ਤੁਹਾਨੂੰ ਚੇਤਨਾ ਦੇ ਇੱਕ ਪੜਾਅ ਤੋਂ ਦੂਜੇ ਪੜਾਅ 'ਤੇ ਲੈ ਕੇ ਜਾਂਦਾ, ਇੱਕ ਨਰੋਈ ਨਵੀਨਤਾ ਲੈ ਕੇ ਆਉਂਦਾ ਹੈ। ਹਵਾ ਵੀ ਤਾਂ ਬੀਜਾਂ ਨੂੰ ਇੱਕ ਤੋਂ ਦੂਜੀ ਥਾਂ ਲੈ ਜਾਂਦੀ ਹੈ, ਜਿੱਥੇ ਉਹਨਾਂ ਨੇ ਬੀਜ ਤੋਂ ਫੁੱਲਾਂ ਪੱਤਿਆਂ ਵਿੱਚ ਢਲਣਾ ਹੁੰਦਾ ਹੈ। ਸ਼ਾਇਦ ਤਾਂ ਹੀ ਪਵਨ ਗੁਰੂ ਹੈ। ਗੱਲ ਇਕੱਲਿਆਂ ਬੀਜਾਂ ਜਾਂ ਫੁੱਲ ਬੂਟਿਆਂ ਤੱਕ ਹੀ ਸੀਮਤ ਨਹੀਂ, ਹਰ ਪਲ ਕਿਵੇਂ ਨਾ ਕਿਵੇਂ ਕੋਈ ਕਾਸ਼ਨੀ ਫੈਲਾਅ ਹੋ ਰਿਹਾ ਹੈ। ਕੁਦਰਤ ਪਸਰਦੀ ਹੈ, ਇਸੇ ਕਰਕੇ ਹੀ ਤਾਂ ਉਹ ਕੁਦਰਤ ਹੈ। ਉਹ ਨਿਰਾਸ਼ ਨਹੀਂ ਹੁੰਦੀ, ਸਗੋਂ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੀ ਹੈ। ਤਾਂ ਹੀ ਤਾਂ ਧੁੱਪ ਕਦੇ ਉਹਨਾਂ ਦਾਣਿਆਂ ਬਾਰੇ ਨਹੀਂ ਸੋਚਦੀ ਜਿਹੜੇ ਕਿਰ ਗਏ, ਨਾ ਹੀ ਉਹਨਾਂ ਖੇਤਾਂ ਬਾਰੇ ਸੋਚਦੀ ਹੈ ਜਿਨ੍ਹਾਂ ਨੇ ਅਜੇ ਉੱਗਣਾ ਹੈ। ਫੁੱਲ ਨੂੰ ਖਿੜਨ ਲਈ ਕਦੇ ਜ਼ੋਰ ਲਾਉਂਦੇ ਵੇਖਿਆ ਹੈ? ਕੁਦਰਤ ਸਹਿਜ ਰੂਪ ਵਿੱਚ ਅੱਗੇ ਵਧਦੀ ਹੈ, ਨਿੱਖਰਦੀ ਹੈ। ਇਸ ਕਿਤਾਬ ਦੇ ਜ਼ਰੀਏ ਮੈਂ ਜ਼ਰੀਏ ਵੀ ਜੋ ਗੱਲਾਂ ਮੈਂ ਕਰਾਂਗਾ, ਜੋ ਵਿਚਾਰ ਤੁਸੀਂ ਪੜ੍ਹੋਗੇ, ਉਹਨਾਂ ਦਾ ਰੂਪ ਵੀ ਮੈਂ ਸਥਿਰ ਨਹੀਂ ਮੰਨਦਾ। ਇੱਥੇ ਵੀ ਵਿਕਾਸ ਹੈ, ਪਸਾਰਾ ਹੈ। ਕਹਿੰਦੇ ਨੇ ਜਦੋਂ ਮਨੁੱਖ ਨੇ ਪੱਥਰਾਂ 'ਤੇ ਲਿਖਣਾ ਸ਼ੁਰੂ ਕੀਤਾ ਤਾਂ ਅੱਖਰ ਖੜ੍ਹਵੇਂ ਤੇ ਸਖ਼ਤ ਜਿਹੇ ਹੁੰਦੇ ਸੀ। ਫੇਰ ਮੋਮ 'ਤੇ ਲਿਖਿਆ ਤਾਂ ਅੱਖਰ ਥੋੜ੍ਹੇ ਝੁਕ ਗਏ। ਕਾਗਜ਼ 'ਤੇ ਲਿਖਣ ਵੇਲੇ ਅੱਖਰਾਂ 'ਚ ਗੋਲਾਈ ਆ ਗਈ। ਇਹਨਾਂ ਵਿਚਾਰਾਂ ਦੇ ਆਕਾਰ 'ਚ ਵੀ ਇਸੇ ਤਰ੍ਹਾਂ ਮੱਠੀ-ਮੱਠੀ ਤਬਦੀਲੀ ਆਉਂਦੀ ਰਹਿਣੀ ਹੈ। ਇਹਨਾਂ ਨੇ ਕਦੇ ਬੇਕਾਰ ਤਾਂ ਨਹੀਂ ਹੋਣਾ, ਪਰ ਇਹ ਨਵੀਆਂ ਗੱਲਾਂ ਦਾ ਸੋਹਣਾ ਆਧਾਰ ਜ਼ਰੂਰ ਬਣਨਗੇ। ਕਿਸ ਨੂੰ ਪਤਾ ਸੀ ਕਿ ਨੀਲ ਨਦੀ ਦੇ ਕੰਢੇ ਦਲਦਲ 'ਚ ਉੱਗਣ ਵਾਲਾ ਅਵਾਰਾ ਜਿਹਾ ਅਤੇ ਕਿਸੇ ਗੰਦੇ ਜਿਹੇ ਜਾਨਵਰ ਦੀ ਪੂਛ ਵਰਗਾ ਪੌਦਾ ਪਪਾਇਰਸ ਅੱਜ ਦੇ ਪੇਪਰ ਦੀ ਨੀਂਹ ਬਣੇਗਾ। ਕੌਣ ਜਾਣਦਾ ਸੀ ਬਲਦ ਦੇ ਸਿੰਗਾਂ ਦਾ ਆਕਾਰ ਸਾਡੇ ਅੱਜ ਦੇ ਅੱਖਰ ਏ ਦੀ ਬਣਤਰ 'ਚ ਬਦਲ ਜਾਵੇਗਾ ਤੇ ਸੱਪ ਦੇ ਵਿੰਗ ਵਲੇਵੇਂ ਸਾਡਾ ਐਮ ਬਣ ਜਾਵੇ ਜਾਣਗੇ। ਰੁੱਖਾਂ ਦੇ ਤਣਿਆਂ, ਪਸ਼ੂਆਂ ਦੀਆਂ ਚਮੜੀਆਂ, ਮੋਮ ਅਤੇ ਪੱਥਰਾਂ ਦੀਆਂ ਕਿਤਾਬਾਂ ਤੋਂ ਅਸੀਂ ਕਿੰਡਲ ਤੱਕ ਪੁੱਜ ਪੁੱਜ ਗਏ ਹਾਂ। ਅੱਗੇ ਹੋਰ ਬੜਾ ਕੁਝ ਹੈ। ਕੁਰਾਨ ਪਹਿਲੀ ਵਾਰ ਭੇਡ ਦਿਆਂ ਮੋਢੇ ਦੀਆਂ ਹੱਡੀਆਂ ਤੋਂ ਬਣਾਈ ਇੱਕ ਤਖ਼ਤੀ 'ਤੇ ਲਿਖੀ ਗਈ ਸੀ।
ਇਹ ਸਭ ਵਰਤਾਰੇ ਧੁੱਪ ਦੇ ਕਿਸੇ ਪੇਤਲੇ ਤੇ ਮਹੀਨ ਜਿਹੇ ਪਰਦੇ ਵਿੱਚ ਆਪ ਮੁਹਾਰੇ ਘਟਦੇ ਹੀ ਘਟਦੇ ਰਹਿੰਦੇ ਨੇ। ਕਿਸ ਕਿਸ ਚੀਜ਼ ਨੂੰ ਦੇਖੋਗੇ? ਮੈਂ ਤਾਂ ਚਲੋ ਮਾਨਵ ਨਿਰਮਤ ਅੱਖਰਾਂ ਦੀ ਗੱਲ ਕੀਤੀ ਹੈ, ਪਹਾੜ ਵੀ ਆਪਣੀ ਜਗ੍ਹਾ 'ਤੇ ਖੜ੍ਹੇ-ਖੜ੍ਹੇ ਵਧਦੇ ਰਹਿੰਦੇ ਨੇ। ਚੋਖਾ ਸੁਹਜ ਖਰੀ ਹਰਿਆਵਲ, ਵਾਹ ਵਾਹ ਪੱਤ ਸੁਪੱਤੇ ਫਲੀਆਂ। ਉੱਚੇ ਰੁੱਖੜੇ ਮਿਲਣ ਆਕਾਸ਼ਾਂ, ਧਰਤ ਨਗਰ ਦੀਆਂ ਲੰਘ ਕੇ ਗਲੀਆਂ। ਅਣਜਾਣ ਹਰਿਆਲੇ ਮੋੜਾਂ ਘੋੜਾਂ 'ਤੇ ਪਏ ਨਿੱਕੇ-ਨਿੱਕੇ ਕੰਕਰਾਂ ਨੂੰ ਪਿਆਰ ਕਰਨਾ ਹਰ ਕਿਸੇ ਦੇ ਹਿੱਸੇ ਨਹੀਂ ਆਇਆ। ਕੱਕਿਆਂ ਰੇਤਿਆਂ 'ਤੇ ਘੁੱਗੀਆਂ ਕਬੂਤਰਾਂ ਦੀਆਂ ਆਲੀਸ਼ਾਨ ਪੈੜਾਂ ਦੀ ਸੁਹਿਰਦ ਲਿਪੀ ਦਾ ਗੀਤ ਵੀ ਹਰ ਕੋਈ ਨਹੀਂ ਪੜ੍ਹਦਾ। ਅਣਗਾਹੇ ਬੇਲਿਆਂ ਦੀ ਠੇਠ ਰੌਣਕ ਤੇ ਮਿੱਸੀ ਧੁੱਪ ਵੀ ਹਰ ਕਿਸੇ ਦੀਆਂ ਅੱਖਾਂ 'ਚ ਨਹੀਂ ਉਤਰਦੀ। ਟਿੱਬਿਆਂ ਦੀ ਸੁਹਬਤ ਵੀ ਕੋਈ ਟਾਵਾਂ ਹੀ ਕਰਦਾ ਹੈ, ਜੋ ਉੱਥੇ ਬੈਠਾ ਹਵਾ ਦੀਆਂ ਕੁੜੱਤੀਆਂ ਸਿਉਂਦਾ ਹੈ। ਇਹ ਰਾਹ, ਇਹ ਰੇਤੇ ਹਵਾਵਾਂ, ਇਹ ਰੋਡ ਤੁਹਾਨੂੰ ਸਿਆਣਦੇ ਨੇ, ਕਿਸੇ ਸਰਵਰੀ ਆਦੇਸ਼ ਅਧੀਨ ਗਾਹੇ-ਬਗਾਹੇ ਬੜੀ ਅਦਾ ਨਾਲ ਟੱਕਰਦੇ ਰਹਿੰਦੇ ਨੇ। ਤੁਹਾਡੇ ਅੰਦਰਲੀ ਖਾਲਸ ਕੁਦਰਤ ਜਗਾਉਣ ਦਾ ਸਬੱਬ ਬਣਦੇ ਨੇ। ਤੁਹਾਡਾ ਪਿਛੋਕੜ ਤੁਹਾਨੂੰ ਆਵਾਜ਼ਾਂ ਮਾਰਦਾ ਹੈ। ਉੱਡਦੀਆਂ ਧੂੜਾਂ ਦਾ ਤੁਹਾਡੇ ਸਿਰ 'ਤੇ ਮਾਂ-ਪਿਓ ਜਿੱਡਾ ਹੱਥ ਹੁੰਦਾ ਹੈ। ਧਰਤੀ ਦੇ ਵਿਲੱਖਣ ਰੂਪ, ਸੁਹਾਵੇ ਦ੍ਰਿਸ਼, ਵਡਭਾਗੇ ਟੋਟੇ ਕਿੰਨੇ ਸਮੇਂ ਤੋਂ ਮੇਰੀ ਟੇਕ ਚੁਰਾਉਂਦੇ ਆ ਰਹੇ ਨੇ। ਮੇਰੀ ਬੇਚੈਨ ਤਬੀਅਤ ਦੀ ਕੋਈ ਪਰਤ ਦੁਨੀਆ ਦੇ ਸਾਰੇ ਤਲਾਬਾਂ 'ਤੇ ਵਿਛਦੀ ਜਾ ਰਹੀ ਹੈ। ਜਦ ਇਹ ਪਰਤ ਅੱਖਰਾਂ 'ਚ ਵੱਟਦੀ ਹੈ, ਸ਼ਬਦਾਂ 'ਚ ਵੱਟਦੀ ਹੈ, ਤਾਂ ਜੋ ਬਣਤਰ ਬਣਦੀ ਹੈ, ਉਹ ਰਾਣੀ ਤੱਤ ਹੈ, ਰਾਣੀ ਤੱਤ ਹੀ ਹੈ। ਮੈਂ ਕਾਗਜ਼ਾਂ 'ਤੇ ਅਣਜਾਣੇ ਖਾਕੇ ਵਾਹੁੰਦਾ ਰਹਿੰਦਾ ਹਾਂ, ਪਤਾ ਨਹੀਂ ਕਦੋਂ ਉਹਨਾਂ ਵਿੱਚ ਕੁਦਰਤ ਦਾ ਇਹ ਰਾਣੀ ਤੱਤ ਪਸਰ ਜਾਂਦਾ ਹੈ। ਮੈਂ ਆਪਣੀ ਕਲਾ ਦੀ ਸਰਪ੍ਰਸਤੀ ਹੇਠ ਸਰਬੋਤਮ ਵਕਤ ਬਤੀਤ ਕਰਦਾ ਹਾਂ। ਖੁਦ ਆਪਣੀ ਕਲਾ ਦੀ ਇੱਕ ਕਲਾਕ੍ਰਿਤ ਬਣਾ ਕੇ, ਪਹਾੜੀ ਦਰੱਖਤਾਂ ਓਹਲੇ ਭਿੱਜੀ ਹੋਈ ਹਵਾ ਨੂੰ ਲਿਬਾਸ ਬਦਲਦਿਆਂ ਦੇਖ ਕੇ ਤਾਰੇ ਇੱਕ ਗੀਤ ਬਣਾਉਂਦਾ ਹਾਂ, ਤਾਰੇ ਇੱਕ ਗੀਤ ਗਾਉਂਦੇ ਨੇ। ਮੈਂ ਉਸੇ ਗੀਤ ਦੀ ਤਰਜ਼ ਸੁਣਨ ਖਾਤਰ ਵਾਦੀਆਂ ਵਿੱਚ ਭਟਕਣਾ ਚਾਹੁੰਦਾ ਹਾਂ। ਹੁਣ ਮੇਰਾ ਜੀਅ ਕਰਦਾ ਮੈਂ ਨਮਨ ਕਰਾਂ ਪੰਜਾਬੀ ਭਾਸ਼ਾ ਦੇ ਉਹਨਾਂ ਧਰਤੀ ਰੰਗੇ ਅੱਖਰਾਂ ਤੇ ਸਾਵਿਆਂ ਸ਼ਬਦਾਂ ਨੂੰ ਜੋ ਵਿਰਾਸਤ 'ਚ ਮਿਲੇ, ਜਿਨ੍ਹਾਂ ਨੂੰ ਪੜ੍ਹਦੇ, ਲਿਖਦੇ ਅਤੇ ਗਾਉਂਦੇ ਅਸੀਂ ਜਵਾਨ ਹੋਏ। ਮੈਂ ਸਿਰ ਝੁਕਾਉਂਦਾ ਹਾਂ ਪੰਜਾਬ ਦੇ ਉਸ ਸਾਹਿਤ ਨੂੰ ਜੋ ਹਰਿਆਂ ਬਿਰਖਾਂ ਛਾਵੇਂ ਪਲਿਆ ਤੇ ਨੀਲਿਆਂ ਪਾਣੀਆਂ 'ਤੇ ਤਰਦਾ ਰਿਹਾ। ਇਹਨਾਂ ਨੀਲਿਆਂ ਪਾਣੀਆਂ ਨੂੰ ਜਿਵੇਂ ਬਾਬੇ ਫਰੀਦ ਨੇ ਨਿਤਾਰਿਆ ਸੀ, ਬਾਬੇ ਕਬੀਰ ਨੇ ਪੁਣਿਆ ਸੀ, ਇੰਜ ਨਹੀਂ ਲੱਗਦਾ ਜਿਵੇਂ ਬਾਬਾ ਨਾਨਕ ਰੇਤੇ ਮਿੱਟੀ ਨਾਲ ਭਰੀਆਂ ਆਪਣੀਆਂ ਪਿੰਜਣੀਆਂ ਤੇ ਪੈਰਾਂ ਨੂੰ ਕਿਸੇ ਝਰਨੇ 'ਤੇ ਬੈਠਾ ਧੋ ਰਿਹਾ ਹੋਵੇ ਅਤੇ ਉੱਧਰ ਪੰਜਾਬੀ ਸਾਹਿਤ ਵਿੱਚ ਨਵੀਨਤਾ, ਸਹਿਜਤਾ ਤੇ ਸੁਹਜਤਾ ਪੱਬਾਂ ਭਾਰ ਹੋ ਰਹੀ ਹੋਵੇ। ਅਸੀਂ ਤਾਂ ਖੁੱਲ੍ਹੀਆਂ ਨਿਆਮਤਾਂ ਦੀ ਬਲੌਰੀ ਧਰਤ ਇਸ ਦੇਸ ਪੰਜਾਬ ਦੇ ਵਸਨੀਕ ਹਾਂ, ਜਿੱਥੇ ਕਿਰਸਾਨਾਂ 'ਤੇ ਰੱਕੜ ਸਜਾ ਦਿੱਤੇ, ਖਾਈਆਂ ਖੱਪੇ ਪੂਰ ਦਿੱਤੇ, ਬਾਗਾਂ, ਫੁਲਕਾਰੀਆਂ, ਚਰਖਿਆਂ ਦੀ ਧਰਤੀ, ਆਰਿਆਂ, ਤਵੀਆਂ, ਚਰਖੀਆਂ ਦੀ ਧਰਤੀ, ਕਲਾ, ਮਿਹਨਤ, ਦਲੇਰੀ, ਕੁਰਬਾਨੀ ਅਤੇ ਹਰ ਪੱਖੋਂ ਅਮੀਰ। ਪੰਜਾਬ ਪੂਰੇ ਹਿੰਦੁਸਤਾਨ ਦਾ ਰਾਖਾ, ਵਿਸ਼ਵ ਸਾਹਿਤ ਦਾ ਮੰਗਲਾਚਰਨ ਵੇਦਾਂ ਦੇ ਰੂਪ ਵਿੱਚ ਇੱਥੋਂ ਦੇ ਦਰਿਆਵਾਂ ਦੇ ਕੰਢਿਆਂ 'ਤੇ ਸਮਾਧੀ ਲਾਈ ਬੈਠੇ ਮਹਾਨ ਰਿਸ਼ੀਆਂ ਦੇ ਦੈਵੀ ਕੰਠ 'ਚੋਂ ਗੂੰਜਿਆ ਸੀ। ਆਰੀਆ ਸੱਭਿਅਤਾ ਦੇ ਜਨਮ ਤੋਂ ਵੀ ਪਹਿਲਾਂ ਪੰਜਾਬ ਦੀ ਸੱਭਿਅਤਾ ਉੱਚਤਾ ਦੇ ਸਿਖਰ 'ਤੇ ਸੀ। ਹੜੱਪਾ ਦੀਆਂ ਖੁਦਾਈਆਂ ਬੋਲਦੀਆਂ ਨੇ। ਉਹ ਧਰਤੀ ਜਿੱਥੇ ਕਿੱਸਾ ਜਗਤ ਦਾ ਸ਼ਹਿਨਸ਼ਾਹ ਅਤੇ ਢਾਬਾਂ ਦੇ ਪਾਣੀਆਂ ਦਾ ਸੇਵਕ ਵਾਰਿਸ ਸ਼ਾਹ ਹੀਰ ਦੀਆਂ ਪੈੜਾਂ ਲੱਭਦਾ ਰਿਹਾ ਤੇ ਸੁਖਣ ਦੇ ਨਵਾਬੀ ਫੁੱਲ ਚੁਗਦਾ ਰਿਹਾ। ਵਧੇ ਫੁੱਲੇ ਪੰਜਾਬ। ਦੇਸ ਪੰਜਾਬ ਦੇ ਹਿੱਸੇ ਆਈਆਂ ਆਈਆਂ ਟੋਭੇ ਢਾਬ ਛੱਪੜ ਦਰਿਆਈਆਂ, ਟਿੱਬੇ ਜੰਡ ਕਿੱਕਰ ਹਰਿਆਈਆਂ, ਖੁੱਲ੍ਹੀਆਂ ਧੁੱਪਾਂ ਤੇ ਪੁਰਵਾਈਆਂ, ਖਿਚੜੀ ਕੱਚੇ ਦੁੱਧ ਮਲਾਈਆਂ, ਗੁੱਲੀਆਂ ਡੰਡੇ ਪੂਣ ਸਲਾਈਆਂ, ਗੜਵੇ ਛੰਨੇ ਕੌਲ ਕੜਾਹੀਆਂ, ਸਾਹਾ ਕੰਗਣਾ ਗਾਨਾ ਮਾਹੀਆਂ। ਬੇਸ਼ੱਕ ਇਸ ਕਿਤਾਬ ਨੂੰ ਮੈਂ ਕੋਈ ਵੱਡੀ ਮੱਲ ਜਾਂ ਪ੍ਰਾਪਤੀ ਨਹੀਂ ਸਮਝਦਾ, ਪਰ ਇਸ ਦੇ ਜ਼ਰੀਏ ਮੈਂ ਕੁਝ ਭੁੱਲੇ ਵਿਸਰੇ ਤੇ ਅਖੌਤੀ ਆਧੁਨਿਕਤਾ ਦੀ ਗਰਦ 'ਚ ਲਟਕਦੇ ਰੰਗਾਂ ਨੂੰ ਚੁਣਿਆ ਨੂੰ ਰੰਗਾਂ ਨੂੰ ਚੁਗਿਆ ਹੈ। ਇਸ ਕਿਤਾਬ ਦਾ ਹਰ ਇੱਕ ਵਰਕਾ ਉਸ ਧੁੱਪ ਨੂੰ ਵੀ ਸਮਰਪਿਤ ਹੈ, ਜਿਹੜੀ ਸਾਡੇ ਵਿਹੜਿਆਂ 'ਚੋਂ ਉੱਡ ਗਈ। ਮੈਂ ਮੈਨੂੰ ਜਿੱਥੇ ਵੀ ਉਸ ਧੁੱਪ ਦੀ ਝਾਲਰ ਦਿਖਾਈ ਦਿੱਤੀ, ਮੈਂ ਉਸ ਨੂੰ ਛੂਹਣ ਲਈ ਦੌੜਿਆ। ਮੈਂ ਇਉਂ ਵੀ ਕਹਿ ਸਕਦਾਂ ਕਿ ਇਸ ਕਿਤਾਬ ਰਾਹੀਂ ਮੈਂ ਕੋਈ ਪਗਡੰਡੀ ਜਿਹੀ ਲੱਭੀ ਹੈ, ਜਿਹੜੀ ਮੈਨੂੰ ਉਸ ਆਜ਼ਾਦ ਕਿਤਾਬ ਵੱਲ ਲੈ ਜਾਣਾ ਚਾਹ ਰਹੀ ਹੈ, ਜਿਸ ਨੂੰ ਲਿਖਣ ਲਈ ਮੇਰੇ ਮਨ ਵਿੱਚ ਕੋਈ ਪੰਛੀ ਲਗਾਤਾਰ ਛਟਪਟਾ ਰਿਹਾ, ਤੀਲੇ ਇਕੱਠੇ ਕਰ ਰਿਹਾ ਹੈ। ਮੈਨੂੰ ਜ਼ਰੂਰ ਹੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਪਾਣੀ 'ਤੇ ਤੁਰਨਾ ਸਿੱਖਣ ਤੋਂ ਪਹਿਲਾਂ ਪਾਣੀ ਵਿੱਚ ਤਰਨਾ ਤਾਂ ਆਉਂਦਾ ਹੋਵੇ। ਮੈਂ ਅਜੇ ਪੱਤਣਾਂ 'ਤੇ ਬੈਠਾ ਬੈਠਣ ਦਾ ਗੁਰ ਸਿੱਖ ਰਿਹਾਂ। ਮੈਂ ਦਾਅਵਾ ਕਰਦਾ ਹਾਂ ਕਿ ਪੰਜਾਬੀ ਵਿੱਚ ਬਹੁਤ ਕੁਝ ਲਿਖਿਆ ਜਾਣਾ ਹੈ, ਜੋ ਧਰਤੀ ਦੀ ਹਰ ਹਨੇਰੀ ਖੁੱਡ ਤੱਕ ਅੱਪੜੇਗਾ। ਮੈਂ ਖੁਸ਼ ਵੀ ਹਾਂ ਕਿ ਲਿਖਣ ਨੂੰ ਬੜਾ ਕੁਝ ਹੈ ਤੇ ਦੁਹਾਈ ਵੀ ਦਿੰਦਾ ਹਾਂ ਕਿ ਸਾਹਿਤ ਨੂੰ ਜਾਂ ਕਵਿਤਾ ਨੂੰ ਮਹਿਜ਼ ਆਮ ਮਾਨਵੀ ਰਿਸ਼ਤਿਆਂ, ਸਾਕੀਆਂ, ਪੈਮਾਨਿਆਂ, ਨਿੱਜੀ ਜਿਹੇ ਦੁੱਖਾਂ, ਬੇਵਫ਼ਾਈਆਂ ਤੱਕ ਹੀ ਸੀਮਤ ਨਾ ਰੱਖਿਆ ਜਾਵੇ। ਹਾਂ, ਸਾਹਿਤ ਨੂੰ ਜਾਂ ਭਾਸ਼ਾ ਨੂੰ ਕਿਸੇ ਸੇਵਾ ਦੀ ਲੋੜ ਨਹੀਂ ਹੁੰਦੀ, ਸੇਵਾ ਬਿਮਾਰਾਂ ਦੀ ਹੁੰਦੀ ਏ। ਪੰਜਾਬੀ ਭਾਸ਼ਾ ਅਤੇ ਸਾਹਿਤ ਨੇ ਸਦਾ ਨਰੋਏ ਰਹਿਣਾ ਹੈ। ਢੱਕੀਆਂ ਰਹਿਣ ਦੇ ਮਿੱਤਰਾ ਗੱਲਾਂ ਧਰਤ ਦੀਆਂ, ਹਵਾ ਵਗੀ ਤਾਂ ਆਪੇ ਮੂਹਰੇ ਆਉਣਗੀਆਂ। ਰਾਣੀ ਤੱਤ ਕਵਿਤਾ। ਇੱਕੋ ਅਕੀਦਾ ਇਸ਼ਕ ਦਾ ਨੈਣਾਂ ਨੂੰ ਬਾਗੀ ਕਰ ਗਿਆ। ਮੈਂ ਰੇਤ ਹਾਂ, ਸੰਕੇਤ ਹਾਂ, ਇੱਕ ਰਾਜ਼ ਹਾਂ, ਆਜ਼ਾਦ ਹਾਂ। ਸੋਨਾ ਸੁਹੱਪਣ ਜੇਵਰੀ ਥੇਹਾਂ ਦੇ ਅੰਦਰ ਸੌਂ ਗਏ, ਥੇਹਾਂ ਦੇ ਉੱਤੋਂ ਉੱਡ ਗਿਆ ਸ਼ਾਹਬਾਜ਼ ਹਾਂ, ਦਿਲਸ਼ਾਦ ਹਾਂ। ਰਾਣੀ ਤੱਤ ਕਿਤਾਬ ਦਾ ਭਾਗ ਅਗਲਾ। ਨਾਨਕ। ਪ੍ਰਥਮ ਉਦਾਸੀ ਦੇ ਆਰੰਭ ਵੇਲੇ ਭਾਈ ਮਰਦਾਨੇ ਦੀ ਨਜ਼ਰੋਂ। ਅੱਜ ਵਣਖੰਡਾਂ ਨੇ ਟਹਿਕੀਆਂ, ਕੁੱਲ ਧਰਤ ਨੂੰ ਚੜ੍ਹਿਆ ਚਾਅ। ਅੱਜ ਮੇਘ ਧਸੂਰੇ ਛੱਟ ਗਏ ਤੇ ਛਿੱਤਰ ਗਿਆ ਨਿਮਲਾ। ਅੱਜ ਸੁੱਤੀ ਮਿੱਟੀ ਜਾਗ ਪਈ ਤੇ ਜਾਗ ਪਏ ਦਰਿਆ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾਹ। ਅੱਜ ਸਭੋ ਚਸ਼ਮੇ ਬੌਲੀਆਂ, ਸਭ ਝਰਨੇ ਰਹੇ ਮੁਸਤਾ। ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਵਣ ਵਿੱਚ ਹਿਰਨੀ ਸੂ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜਟਾਂ ਜਟੂਰੇ ਬੋਂਦੜੇ ਗਏ ਬਿਨ ਤੇਲੋਂ ਥੰਧਿਆ। ਅੱਜ ਪਵਨੀ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵੱਧਦੀ ਜਾ। ਅੱਜ ਹੋ ਅੱਜ ਰੋਹੀਆਂ ਹੋ ਕੇ ਬੌਰੀਆਂ ਲਿਆ ਚੋਗ ਸਰਾਇਆ ਰਾਹ ਪਾ। ਅੱਜ ਧੁੱਪਾਂ ਧਿਆਨ ਧਰੇਂਦੀਆਂ ਪੜ੍ਹ ਵਰਤਮਾਨ ਗੁਟਕਾ। ਅੱਜ ਮੌਸਮ ਨੇ ਮਜ਼ਰਾਬੜੇ ਲਏ ਉਂਗਲਾਂ ਦੇ ਵਿੱਚ ਪਾ। ਅੱਜ ਪੌਣ ਸ਼ਰੀਂਹ ਦੀ ਡਾਲੀ ਏ ਰਹੀ ਫਲੀਆਂ ਨੂੰ ਛਣਕਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ 'ਤੇ ਫਰਮਾ। ਕੋਈ ਵਾਟ ਲੰਮੇਰੀ ਮਾਰਦਾ ਇੱਕ ਸਾਧੂ ਲੰਘ ਰਿਹਾ।
ਜਿਹਦੇ ਮਣੀਆਂ ਮੱਥੜੇ ਸਾਹਮਣੇ ਗਏ ਸੂਰਜ ਵੀ ਕਚਿਆ, ਜਿਹਦੀ ਬਾਣੀ ਬਣ ਗਏ ਆਰਸੀ ਕੀ ਆਰਸੀਆਂ ਦੀ ਥਾਂ, ਜੋ ਬ੍ਰਹਮ ਜਨੇਊ ਪਹਿਨਦਾ ਸੂਤਰ ਨੂੰ ਦੂਰ ਵਗਾ, ਜੋ ਲੱਲੀ ਉਮਰੇ ਚੱਲਿਆ ਪਾਂਧੇ ਨੂੰ ਪੜ੍ਹਨੇ ਪਾ, ਜੋ ਅੱਥਰਾ ਹੀ ਅਲਬੇਲੜਾ, ਜਿਹਦੇ ਸੀਸ ਭੁਜੰਗੀ ਛਾਂ, ਉਹ ਬੇਦੜਿਆਂ ਦਾ ਛੋਕਰਾ ਬੇਦੜੀਆਂ ਦਾ ਛੋਕਰਾ, ਜੋ ਅਜ਼ਲੋਂ ਬੇਪਰਵਾਹ, ਜੋ ਚੁਗਦਾ ਰੱਬ ਕੀਆਂ ਰੋੜੀਆਂ, ਜਿਹਦਾ ਨਾਨਕ ਨਾਮ ਪਿਆ। ਅੱਜ ਤੁਰਿਆ ਸਿਦਕੀ ਜੋਗੜਾ ਚਾਨਣ ਦਾ ਦੀਪ ਜਗਾ। ਉਹਦੇ ਉੱਡਣੇ ਪੈਰ ਛਬੀਲੜੇ ਤੇ ਪਿੰਜਣੀਆਂ ਨੂੰ ਚਾਅ, ਕੀ ਆਖਾਂ ਉਹਦੇ ਬਾਬਤਾਂ ਮੇਰਾ ਤਨ ਜਾਵੇ ਕੰਡਿਆ। ਤੇ ਮਨ ਦੀ ਡੂੰਘੀ ਧਰਤ ਤੇ ਇੱਕ ਮੋਰ ਜਿਹਾ ਨੱਚਦਾ, ਅੱਜ ਪਰਮ ਦੁਲਾਰੀ ਨਾਨਕੀ ਖੁਦ ਮੋਢਾ ਥਾਪੜਿਆ। ਅੱਜ ਰੱਬ ਦੀ ਰਾਜ ਅੱਜ ਰੱਬੀ ਸਾਜ਼ ਰਬਾਬੜੀ ਚੋਂ ਸ਼ਬਦਾਂ ਲੈਣੇ ਸਾਹ, ਹੁਣ ਸਭ ਤਰੇੜਾਂ ਲਿੱਪ ਕੇ ਸਭ ਟਿੱਬੇ ਦੇਣੇ ਵਾਹ। ਅੱਜ ਭਰੇ ਪੰਜਾਬ ਦੀ ਵਲਗਣੋਂ ਜਿਉਂ ਉੱਠਿਆ ਆਪ ਖੁਦਾ, ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ ਤੇ ਤੇਰੇ ਪੈਰੋਂ ਉੱਡੀਆਂ ਧੂੜਾਂ ਨੂੰ ਚੱਖ ਲਿਆ। ਮੈਨੂੰ ਚਹੁੰ ਕੁੱਟੀ ਹੀ ਜਾਪਦਾ ਬਸ ਤੇਰਾ ਅਕਸ ਜਿਹਾ, ਇੱਕ ਰੀਝ ਕਰੇ ਦਿਲ ਨਿੱਤਰੀ ਤੇ ਲੈਂਦਾ ਇੱਕ ਸੁਪਨਾ, ਜਿੱਥੇ ਯਸ਼ਬ ਮਿਲੇਂਦੇ ਸੁੱਚੜੇ ਤੇ ਕੁਰਮ ਵਰਗ ਵਗੇ ਦਰਿਆ। ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ, ਮੇਰੇ ਤਨ ਦਾ ਚੋਲਾ ਉੱਡ ਕੇ ਜਦ ਰਲ ਜਾਏ ਵਿੱਚ ਹਵਾ, ਤਾਂ ਹਵਾ ਚੋਂ ਉੱਠੇ ਗੂੰਜ ਵੇ ਨਾਨਕ ਵਾਹ ਨਾਨਕ ਵਾਹ ਨਾਨਕ ਵਾਹ ਨਾਨਕ ਵਾਹ। ਲਓ ਜੀ, ਇਹ ਸੀ ਆਪਣਾ ਰਾਣੀ ਤੱਤ ਭਾਗ ਦੇ ਪਹਿਲੇ ਦੋ ਤਿੰਨ ਭਾਗ, ਤੇ ਅਗਲੇ ਭਾਗ ਵੀ ਆਪਾਂ ਆਪਣੇ ਚੈਨਲ ਜਿਸਦਾ ਨਾਮ ਹੈ Boldi kitab ਤੇ ਹਰ ਰੋਜ਼ ਡੇਲੀ ਡੇਲੀ ਅਪਲੋਡ ਅਪਲੋਡ ਕਰਦੇ ਰਵਾਂਗੇ। ਦੋ ਦੋ ਤਿੰਨ ਤਿੰਨ ਭਾਗ ਇੱਕ ਪਾਰਟ ਦੇ ਵਿੱਚ ਪਾ ਕੇ ਆਪਾਂ ਅਪਲੋਡ ਕਰਾਂਗੇ, ਤਾਂ ਜੋ ਕਿਤਾਬ ਦੇ ਪਾਰਟ ਬਾਹਲੇ ਜ਼ਿਆਦਾ ਨਾ ਬਣਨ। ਧੰਨਵਾਦ ਜੀ।